ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ। ਤੇ ਦੋਸਤੋ, ਮੈਂ ਤੁਹਾਨੂੰ ਅੱਜ ਲੈ ਕੇ ਚੱਲਿਆ ਸਰੀ ਦੀ ਲਾਇਬ੍ਰੇਰੀ, ਤੇ ਤੁਸੀਂ ਦੇਖਿਓ ਕਿਤਾਬਾਂ ਨਾ ਚਿਣੀਆਂ ਪਈਆਂ ਨੇ, ਚਿਣੀਆਂ। ਆਜੋ ਦਿਖਾਓ।
ਲਓ ਜੀ ਦੋਸਤੋ, ਆਪਾਂ ਆ ਗਏ ਕੈਨੇਡਾ ਦੇ ਵਿੱਚ ਜਿਹੜੀ ਸਰੀ ਆ, ਉੱਥੇ ਇਹ ਲਾਇਬ੍ਰੇਰੀ ਬਣੀ ਹੋਈ ਆ ਤੇ ਆਪਾਂ ਐਂਟਰ ਕਰ ਰਹੇ ਹਾਂ ਲਾਇਬ੍ਰੇਰੀ ਦੇ। ਆ ਮੇਨ ਗੇਟ ਹੈਗਾ ਤੇ ਇੱਥੇ ਹੀ ਮੈਗਜ਼ੀਨ ਵਗੈਰਾ ਜਿਹੜੇ ਆ ਉਹ ਰਸਾਲੇ ਵਗੈਰਾ ਪਏ ਆ ਹਨਾ ਲਾਇਬ੍ਰੇਰੀ ਦੇ। ਆ ਇੱਧਰ ਵੀ ਪਈ ਆ, ਇਹ ਮੇਰੇ ਖਿਆਲ 'ਚ ਸੇਲ ਲਈ ਰੱਖੀਆਂ ਇਹਨਾਂ ਨੇ ਬੁੱਕਸ, ਤੇ ਤੁਸੀਂ ਖਰੀਦ ਵੀ ਸਕਦੇ ਹੋ ਇਹ ਕਿਤਾਬਾਂ, ਤੇ ਇਹ ਸੇਲ ਵਾਸਤੇ ਇੱਧਰ ਰੱਖੀਆਂ ਹੋਈਆਂ ਹਨਾ। ਤੇ ਹੁਣ ਆਪਾਂ ਐਂਟਰ ਕਰਦੇ ਹਾਂ ਤੇ ਦੇਖੋ ਬੱਚੇ ਵੀ ਫਿਰਦੇ ਆ ਹਨਾ, ਬੱਚੇ ਲਾਇਬ੍ਰੇਰੀ ਦੇ ਵਿੱਚ। ਕਿੰਨਾ ਵਧੀਆ ਜਿਹੜਾ ਇਹਨਾਂ ਨੇ ਰੁਝਾਨ ਪੈਦਾ ਕੀਤਾ ਹੋਇਆ ਸੁਸਾਇਟੀ ਦੇ ਵਿੱਚ। ਤੇ ਆਹ ਸਾਰੀ ਇਹਨਾਂ ਦੀ ਮੈਨੇਜਮੈਂਟ ਟੀਮ ਉੱਧਰ ਪਰਾਂ ਬੈਠੀ ਆ, ਤੇ ਆਹ ਆਪਾਂ ਇਹਨਾਂ ਦਾ ਲੈਪਟਾਪ ਵੀ ਯੂਜ਼ ਕਰ ਸਕਦੇ ਹਾਂ। ਚੇਅਰ ਵੀ ਨੇ ਇਕੱਲਾ ਇਕੱਲਾ ਹਨਾ, ਚੇਅਰ 'ਤੇ ਬਹਿ ਕੇ ਵੀ ਆਪਾਂ ਜਿਹੜਾ ਲੈਪਟਾਪ ਵਗੈਰਾ 'ਤੇ ਆਪਦਾ ਕੰਮ ਕਰ ਸਕਦੇ ਹਾਂ। ਤੇ ਦੋਸਤੋ ਦੇਖੋ ਕਿਵੇਂ ਪੁਸਤਕਾਂ ਹਨਾ, ਤੇ ਜਿਵੇਂ ਆਪਾਂ ਘਰਾਂ 'ਚ ਕੋਈ ਚੀਜ਼ਾਂ ਸਜਾ ਕੇ ਰੱਖਦੇ ਹਾਂ ਨਾ, ਕਿਤਾਬਾਂ ਦੇਖੋ ਤੁਸੀਂ ਕਿੰਨੀ ਸਾਫ਼ ਸਫਾਈ ਤੇ ਕਿੰਨੇ ਸਿਸਟਮ ਦੇ ਵਿੱਚ ਰੱਖੀਆਂ ਹੋਈਆਂ ਨੇ। ਤੇ ਦੇਖੋ ਪੁਸਤਕਾਂ ਹੀ ਪੁਸਤਕਾਂ, ਮਤਲਬ ਤੁਸੀਂ ਹਰ ਇੱਕ ਲੈਂਗੁਏਜ ਦੀਆਂ ਜਿਹੜੀਆਂ ਨੇ ਪੁਸਤਕਾਂ ਇੱਥੇ ਹੈਗੀਆਂ ਨੇ। ਤੇ ਇੱਧਰ ਦੇਖੋ ਤੁਹਾਨੂੰ ਪੜ੍ਹਦੇ ਮਿਲਣਗੇ ਬਹੁਤ ਸਾਰੇ ਲੋਕ ਹਨਾ। ਆਪਣਾ ਲੈਪਟਾਪ ਹੁੰਦਾ ਕਈਆਂ ਕੋਲ, ਕਈ ਇੱਥੇ ਆ ਕੇ ਲੈਪਟਾਪ ਯੂਜ਼ ਕਰਦੇ ਆ। ਮਤਲਬ ਸ਼ਾਂਤ ਮਾਹੌਲ ਆ, ਕਿਉਂਕਿ ਇੱਥੇ ਕੋਈ ਬੋਲਦਾ ਨਹੀਂ। ਜਿਹੜਾ ਮੈਂ ਆਹ ਵੀਡੀਓ ਵੀ ਵਿੱਚ ਬੋਲ ਵੀ ਰਿਹਾ, ਮੈਂ ਬਾਅਦ ਦੇ ਵਿੱਚ ਦੋਸਤੋ ਮੈਂ ਵੋਇਸ ਓਵਰ ਕਰ ਰਿਹਾ, ਤੇ ਕਿਉਂਕਿ ਲਾਇਬ੍ਰੇਰੀ 'ਚ ਤਾਂ ਬਿਲਕੁਲ ਵੀ ਹੈ ਨਾ ਜਿਹਨੂੰ ਕਹਿੰਦੇ ਆਵਾਜ਼ ਨਹੀਂ ਕਰ ਸਕਦਾ ਕੋਈ, ਸ਼ਾਂਤੀ ਇੰਨੀ ਹੁੰਦੀ ਆ। ਤੇ ਆਹ ਟੇਬਲ ਦੇ ਉੱਤੇ ਤੇ ਟੇਬਲ ਵੀ ਨੇ, ਤੁਸੀਂ ਬਹਿ ਕੇ ਆਪਣਾ ਕੰਮ ਕਰ ਸਕਦੇ ਹੋ। ਤੇ ਇੱਧਰ ਆਪਣਾ ਇੱਕ ਪੰਜਾਬੀ ਵੀ, ਪੰਜਾਬੀ ਪੁਸਤਕਾਂ ਲਈ ਵੀ ਆਪਣਾ ਜਿਹੜਾ ਕੋਰਨਰ ਆ ਉਹ ਹੈਗਾ ਗਾ ਇੱਥੇ। ਤੇ ਇਹ ਆ ਮੈਂ ਤੁਹਾਨੂੰ ਦਿਖਾਉਣਾ, ਇਹ ਆ ਸੀਗਾ ਦੇਖੋ। ਤੇ ਇਹ ਸਾਰੀਆਂ ਜਿਹੜੀਆਂ ਆਪਣੀਆਂ ਪੰਜਾਬੀ ਦੀਆਂ ਪੁਸਤਕਾਂ ਨੇ, ਤੇ ਆਪਾਂ ਪੰਜਾਬੀ ਪੜ੍ਹਨ ਵਾਲੇ ਸਾਰੇ ਇੱਥੋਂ ਪੜ੍ਹ ਸਕਦੇ ਹਾਂ। ਬਾਕੀ ਵੱਖ ਵੱਖ ਲੈਂਗੁਏਜ ਦੀਆਂ ਵੀ ਹੈਗੀਆਂ, ਤੇ ਆਹ ਸਾਰੀਆਂ ਪੰਜਾਬੀ ਵਾਲੀਆਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਆਹ ਪਈਆਂ ਨੇ ਹਨਾ। ਦੋਸਤੋ ਤੁਸੀਂ ਵੀ ਜ਼ਰੂਰ ਜਾਇਆ ਕਰੋ ਲਾਇਬ੍ਰੇਰੀ ਜੇ ਨੇੜੇ ਤੇੜੇ ਹੈ, ਤੇ ਕਿਉਂਕਿ ਮੈਂ ਵੀ ਜਦੋਂ ਪੰਜਾਬ 'ਚ ਹੁੰਦਾ ਸੀ ਉੱਥੇ ਵੀ ਮੈਂ ਲਾਇਬ੍ਰੇਰੀ ਜਾਂਦਾ ਸੀ, ਜਾਂ ਮੈਂ ਘਰੇ ਲਿਆ ਕੇ ਵੀ ਰੱਖਦਾ ਸੀ ਪੁਸਤਕਾਂ, ਮੈਂ ਪੜ੍ਹਦਾ ਸੀ। ਕਿਉਂਕਿ ਦੋਸਤੋ ਪੁਸਤਕਾਂ ਹੀ ਤੁਹਾਨੂੰ ਜ਼ਿੰਦਗੀ ਦੇ ਅਸਲ ਮਾਇਨੇ ਸਮਝਾਉਂਦੀਆਂ ਨੇ, ਜ਼ਿੰਦਗੀ ਜੀਣੀ ਕਿਵੇਂ ਆ ਹੈ ਨਾ। ਅਤੇ ਇਸ ਗੱਲ ਕਰਕੇ ਪੁਸਤਕਾਂ ਜ਼ਰੂਰ ਵੱਧ ਤੋਂ ਵੱਧ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਵੀ ਪੜ੍ਹਨ ਦੀ ਆਦਤ ਪਾਓ। ਕਿਉਂਕਿ ਜਿਹੜੀਆਂ ਟੈਕਨੀਕਲ ਚੀਜ਼ਾਂ ਨੇ ਜਾਂ ਟੈਕਨੀਕਲ ਪੜ੍ਹਾਈ ਆ ਜਾਂ ਕੋਰਸ ਨੇ ਜਾਂ ਕਿਤਾਬਾਂ ਨੇ, ਜਿਵੇਂ ਸਾਈਨ ਥੀਟਾ ਕੋਸ ਥੀਟਾ ਹੁੰਦਾ ਸੀ ਮੈਥ ਦੇ ਵਿੱਚ, ਅਤੇ ਉਹ ਚੀਜ਼ਾਂ ਹੋਰ ਨੇ, ਪਰ ਜਿਹੜੀਆਂ ਲਿਟਰੇਚਰ ਦੀਆਂ ਕਿਤਾਬਾਂ ਨੇ ਉਹ ਤੁਹਾਨੂੰ ਜ਼ਿੰਦਗੀ ਨਾਲ ਜੋੜਦੀਆਂ ਨੇ, ਉਹ ਤੁਹਾਡੇ ਦਿਲ ਦਾ ਸਕੂਨ ਆ ਜਿਹੜਾ ਉਹ ਤੁਹਾਨੂੰ ਮਿਲਦਾ ਕਿਤਾਬਾਂ ਪੜ੍ਹ ਕੇ। ਇਸ ਕਰਕੇ ਜ਼ਰੂਰ ਤੁਸੀਂ ਕਿਤਾਬਾਂ ਪੜ੍ਹਿਆ ਕਰੋ, ਨਾਵਲ, ਕਹਾਣੀ, ਕੋਈ ਗਜ਼ਲ, ਗੀਤ ਹੈ ਨਾ। ਆਪਣੇ ਬੱਚਿਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਪੁਸਤਕਾਂ ਪੜ੍ਹਨ ਦੀ ਜਿਹੜੀ ਜਾਗ ਲਗਾਓ ਹੈ ਨਾ। ਅਤੇ ਚੰਗਾ ਦੋਸਤੋ, ਅਗਲੇ ਵਲੋਗ ਦੇ ਵਿੱਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।